ਪੰਜਾਬ ਸਰਕਾਰ ਵੱਲੋਂ ਸੂਬੇ ਦੇ ਪਿੰਡਾਂ ਦੇ ਨੁਹਾਰ ਬਦਲਣ ਲਈ ਲਗਾਤਾਰ ਵਿਕਾਸ ਰਾਸ਼ੀ ਹੈ ਜਿਹੜਾ ਉਹਦੇ ਚੈੱਕ ਵੰਡੇ ਜਾ ਰਹੇ ਹਨ। ਇਹ ਸਰਪੰਚਾਂ ਵੱਲੋਂ ਵੀ ਸਰਕਾਰ ਦਾ ਧੰਨਵਾਦ ਕੀਤਾ ਜਾ ਰਿਹਾ ਹੈ ਕਿ ਜਿਹੜੇ ਵਿਕਾਸ ਪ੍ਰੋਜੈਕਟ ਸ਼ੁਰੂ ਹੋਏ ਹੈ ਉਸ ਦੇ ਨਾਲ ਆਉਣ ਵਾਲੇ ਇਸ ਵਕਤ ਦੇ ਵਿੱਚ ਪਿੰਡਾਂ ਅਤੇ ਸ਼ਹਿਰਾਂ ਦੀ ਤੁਸੀਂ ਨੁਹਾਰ ਬਦਲੀ ਹੋਈ ਦੇਖੋਗੇ। ਸਮਾਣਾ ਹਲਕੇ ਦੇ ਵਿੱਚ ਅੱਜ ਕਰੀਬ 2 ਕਰੋੜ ਦੇ ਕਰੀਬ ਜਿਹੜੇ ਚੈੱਕ ਹੈ ਤਕਸੀਮ ਕੀਤੇ ਗਏ ਸਰਪੰਚਾਂ ਨੂੰ ਔਰ ਪਿੰਡਾਂ ਦੇ ਵਿੱਚ ਜਿਹੜੇ ਵਿਕਾਸ ਪ੍ਰੋਜੈਕਟ ਹੈ ਸ਼ੁਰੂ ਹੋਵੇਂਗੇ। ਸਮਾਣਾ ਕੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਨਾਲ ਗੱਲਬਾਤ ਕਰਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਅਸੀਂ ਪੰਜਾਬ ਦੇ ਲੋਕਾਂ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਇਮਾਨਦਾਰੀ ਨਾਲ ਕੰਮ ਕਰਾਂਗੇ, ਉਸ ਦੇ ਤਹਿਤ ਹੀ ਪਿੰਡਾਂ ਦੇ ਵਿੱਚ ਸਰਪੰਚ ਸਾਹਿਬ ਬਹੁਤ ਖੜੇ ਨੇ। ਜਿਹੜੇ ਕਿਤੇ ਲੰਬੇ ਸਮੇਂ ਤੋਂ ਕੰਮ ਨਹੀਂ ਹੋਏ, ਉਹ ਕੰਮ ਵੀ ਜਿਹੜੇ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ। ਉਹ ਚਾਹੇ ਸੂਇਆਂ ਦੀ ਗੱਲ ਹੋਵੇ, ਕਸੀਆਂ ਦੀ ਗੱਲ ਹੋਵੇ, ਸੜਕਾਂ ਦੀ ਗੱਲ ਹੋਵੇ ਜਾਂ ਛੱਪੜਾਂ ਦੀ ਗੱਲ ਹੋਵੇ ਜਾਂ ਜਿਹੜੇ ਗਰਾਊਂਡ ਬਣ ਜਾ ਰਹੇ ਨੇ ਗਰਾਊਂਡਾਂ ਦੀ ਗੱਲ ਹੋਵੇ। ਸੋ ਸਰਕਾਰ ਵੱਲੋਂ ਹਰ ਇੱਕ ਜਿਹੜਾ ਤਬਕੇ ਨੂੰ ਹੈ ਜਿਹੜਾ ਦੇਖਦੇ ਹੋਏ, ਨੌਜਵਾਨਾਂ ਨੂੰ ਦੇਖਦੇ ਹੋਏ ਹਰ ਤਰ੍ਹਾਂ ਦਾ ਜਿਹੜਾ ਹੈਗਾ ਪ੍ਰਾਵਧਾਨ ਕੀਤਾ ਗਿਆ, ਸ਼ੁਰੂਆਤ ਕੀਤੀ ਗਈ ਹੈ ਔਰ ਜਿਹੜੇ ਸਰਪੰਚ ਮਿਹਨਤ ਕਰਨ ਵਾਲੇ ਨੇ ਉਹ ਆਪਦੇ ਪਿੰਡਾਂ ਦਾ ਜਿਹੜਾ ਹੈਗਾ ਨੁਹਾਰ ਬਦਲ ਰਹੇ ਨੇ। ਔਰ ਮੈਨੂੰ ਉਮੀਦ ਹੈ ਕਿ ਆਹ ਸਾਲ ਜਿਹੜਾ ਅਗਲਾ ਚੜ੍ਹਨਾ, ਇਹ ਬਹੁਤ ਇਹਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਸਪੀਡ ਨਾਲ ਜਿਹੜੇ ਕੰਮ ਹੋਣਗੇ। ਸਮਾਣੇ ਸ਼ਹਿਰ ਦੇ ਵਿੱਚ ਵੀ ਪਹਿਲਾਂ 7, 7.5 ਕਰੋੜ ਦੀ ਲਾਗਤ ਨਾਲ ਜਿਹੜੀ ਉਹ ਬਣ ਰਹੀ ਹੈ, ਤਹਿਸੀਲ ਕੰਪਲੈਕਸ ਬਣ ਰਿਹਾ ਔਰ 7, 7.25 ਕਰੋੜ ਦੀ ਜਿਹੜਾ ਸਲਿੱਪ ਰੋਡ ਬਣੀ ਹੈ ਜਿਹੜੀ ਪਾਤੜਾਂ ਪਟਿਆਲਾ ਰੋਡ ਜਾਂਦੀ ਹੈ ਔਰ ਹੋਰ ਵੀ ਜਿਹੜੇ ਹੈਗਾ 1 ਕਰੋੜ 70 ਲੱਖ ਦੀ ਅਮਾਉਂਟ ਹੋਰ ਮੇਬੀ ਅੱਜ ਜਿਹੜੇ ਹੈਗੇ ਆ ਨਗਰ ਕੌਂਸਲ ਦੇ ਖਾਤੇ ਦੇ ਵਿੱਚ ਆ ਜੂਗੀ। ਉਹ ਜਿਹੜੇ ਸ਼ਹਿਰ ਦੇ ਹੋਣ ਵਾਲੇ ਕੰਮ ਨੇ ਉਹਨਾਂ ਨੂੰ ਵੀ, ਪਿੰਡਾਂ ਨੂੰ ਵੀ, ਸਾਰਿਆਂ ਨੂੰ ਇੱਕ ਸਮਾਨ ਰੱਖਦੇ ਹੋਏ ਸਾਰੇ, ਚਾਹੇ ਕਰਹਾਲੀ ਵਾਲੀ ਰੋਡ ਦੀ ਗੱਲ ਹੋਵੇ ਜਾਂ ਆਪਣੀ ਪਟਿਆਲਾ ਪਾਤੜਾਂ ਜਿਹੜੀ ਰੋਡ ਹੈ ਇਹਦੀ ਗੱਲ ਹੋਵੇ, ਇਹ ਵੀ ਬੜੀ ਜਲਦੀ ਜਿਹੜਾ ਇੱਥੇ ਪ੍ਰੀਮਿਕਸ ਪਊਗਾ। ਔਰ ਸਾਡੀ ਕੋਸ਼ਿਸ਼ ਹੈ ਕਿ ਆਹ 6 ਮਹੀਨਿਆਂ ਦੇ ਵਿੱਚ ਜਿਹੜਾ ਹਲਕੇ ਸਮਾਣੇ ਦੀ ਨੁਹਾਰ ਹੈ ਉਹ ਬਦਲ ਦਿੱਤੀ ਜਾਊਗੀ।
ਦੇਖੋ ਜੀ, ਪੰਜਾਬ ਦਾ ਪਹਿਲਾਂ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਸਾਡੇ ਸਮਾਣੇ ਹਲਕੇ ਦੇ ਐਮਐਲਏ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੇ ਵਿਕਾਸ ਨੇ ਜਦ ਤੋਂ ਸਰਕਾਰ ਬਣੀ ਹੈ ਉਦੋਂ ਦੀ ਵਿਕਾਸ ਕਾਰਜਾਂ ਦੇ ਕੰਮ ਨੇ ਜਿਹੜੇ ਪਿੰਡਾਂ ਦੇ ਨੇ ਜਿਹੜੇ ਉਹ ਚੱਲ ਰਹੇ ਨੇ ਤੇ ਨਾਲ ਹੀ ਜਿਹੜਾ ਸ਼ਹਿਰਾਂ ਨੂੰ ਵੀ, ਸ਼ਹਿਰ ਨੂੰ ਵੀ, ਸਾਡੇ ਸਮਾਣੇ ਨੂੰ ਨਾਲ ਬਹੁਪੱਖੀ ਵਿਕਾਸ ਵਾਸਤੇ ਮੰਤਰੀ ਸਾਹਿਬ ਨੇ ਪਹਿਲ ਦੇ ਆਧਾਰ ਤੇ ਰੱਖਿਆ ਪਿਆ। ਇਸ ਕਰਕੇ ਮੈਂ ਸਾਰਾ ਜਿੰਨਾ ਵੀ ਵਿਕਾਸ ਦਾ ਸਿਹਰਾ ਉਹ ਸਾਡੇ ਐਮਐਲਏ ਸਾਹਿਬ ਨੂੰ ਜਾਂਦਾ ਹੈ, ਕਿਉਂਕਿ ਸਾਹਿਬ ਪਿੰਡਾਂ ਦੇ ਵਿੱਚ ਜਾ ਕੇ ਪਹਿਲਾਂ ਦੇਖਿਆ ਜਾਂਦਾ ਸੀ ਵੀ ਜਿਹੜੇ ਉੱਥੇ ਦੇ ਜਥੇਦਾਰ ਸੀ ਉਹਨਾਂ ਦਾ ਤਾਂ ਜ਼ਰੂਰ ਵਿਕਾਸ ਹੋਇਆ, ਪਰ ਪਿੰਡਾਂ ਦੇ ਜਿਹੜੇ ਛੱਪੜ ਸੀ, ਚਾਹੇ ਆਪਣੀਆਂ 15-15, 20-20 ਸਾਲ ਹੋ ਗਿਆ ਸੜਕਾਂ ਉਹ ਨਹੀਂ ਬਣੀਆਂ ਸੀ ਜਾਂ ਕੋਈ ਡਿਸਪੈਂਸਰੀ ਵਗੈਰਾ। ਅੱਜ ਜੇ ਅੱਜ ਵੀ ਦੇਖੀਏ ਨਾ, ਮੈਂ ਮੰਤਰੀ ਸਾਹਿਬ ਨੂੰ ਦੱਸਦਾ ਇਹਨਾਂ ਨੂੰ ਵੀ ਦੱਸਣਾ ਵੀ ਘੱਟੋ ਘੱਟ ਸਾਡੇ 5 ਪੰਚਾਇਤ ਭਵਨ ਨੇ ਜਿਹੜੇ 40-40 ਲੱਖ ਰੁਪਏ ਨਾਲ ਤਿਆਰ ਹੋ ਰਹੇ ਨੇ, ਅੱਜ ਉਹਨਾਂ ਦਾ ਕੰਮ ਵੀ ਚੱਲ ਰਿਹਾ। ਦੋ ਡਿਸਪੈਂਸਰੀਆਂ ਲੈ ਕੇ ਆਏ ਨੇ ਪਿੰਡਾਂ ਦੇ ਵਿੱਚ, ਇੱਕ ਕਰਾਲੀ ਸਾਹਿਬ ਤੇ ਇੱਕ ਰਵਾਸ ਬ੍ਰਹਮਣਾ, ਉਹਨਾਂ ਦਾ ਕੰਮ ਵੀ ਆਲਰੇਡੀ ਚੱਲ ਰਿਹਾ। ਘੱਟੋ ਘੱਟ 4-5 ਸਾਡੇ ਪਿੰਡਾਂ ਇੱਥੇ ਆ ਕੇ ਜਿਹੜੇ ਪੰਚਾਇਤ ਭਵਨ ਨੇ ਉਹ 40-40 ਲੱਖ ਨਾਲ, 45-45 ਲੱਖ ਰੁਪਏ ਨਾਲ ਤਿਆਰ ਹੋ ਚੁੱਕੇ ਨੇ ਤੇ ਸੜਕਾਂ ਦਾ ਕਰੋੜਾਂ ਰੁਪਈਆ ਜਿਹੜਾ ਉਹ ਉਹਨਾਂ ਦੇ ਕੰਮ ਚੱਲ ਰਿਹਾ। ਛੱਪੜ ਨੇ ਸਾਡੇ ਘੱਟੋ ਘੱਟ 20-25 ਪਿੰਡਾਂ ਦੇ ਵਿੱਚ ਛੱਪੜ ਤਿਆਰ ਹੋ ਚੁੱਕੇ ਨੇ, 20-25 ਪਿੰਡਾਂ ਦੇ ਵਿੱਚ ਕੰਮ ਸਾਡਾ ਆਲਰੇਡੀ ਚੱਲ ਰਿਹਾ ਹੈਗਾ। ਵੀ ਇਸ ਕਰਕੇ ਪਿੰਡਾਂ ਵੱਲੋਂ ਕੋਈ ਜਿਹੜਾ ਕੋਈ ਹੈਗਾ ਵਿਕਾਸ ਦਾ ਉਹ ਤਾਂ ਪੂਰਾ ਭਗਵੰਤ ਮਾਨ ਜੀ ਨੇ ਤੇ ਸਾਡੇ ਐਮਐਲਏ ਸਾਹਿਬ ਨੇ ਪੂਰਾ ਚੱਕਿਆ ਹੋਇਆ। ਸ਼ਹਿਰ ਦਾ ਕੰਮ ਜਿਹੜਾ ਹੈਗਾ ਸੀਗਾ ਸਾਡਾ ਇਸੇ ਹਫਤੇ ਚੱਲ ਪੈਣਾ, ਕਿਉਂਕਿ ਜਿਹੜੀ ਗ੍ਰਾਂਟ ਆ ਉਹਦੀ ਆਲਰੇਡੀ ਅੱਜ ਜਾਰੀ ਹੋ ਜਾਣੀ ਹੈ।
ਪਿੰਡਾਂ ਤੇ ਸ਼ਹਿਰ ਦਾ ਵਿਕਾਸ ਹੋ ਰਿਹਾ ਹੈ ਔਰ ਸਾਡੇ ਇੱਥੇ
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ, ਮਾਰਕੀਟ ਕਮੇਟੀ ਚੇਅਰਮੈਨ ਬਲਕਾਰ ਸਿੰਘ ਜੀ ਗੱਜੂ ਮਾਜਰਾ ਸਾਹਿਬ ਔਰ ਜਿੰਨੇ ਵੀ ਸਾਡੇ ਪਿੰਡਾਂ ਤੋਂ ਅੱਜ ਇੱਥੇ ਸਰਪੰਚ ਪਹੁੰਚੇ ਨੇ, ਸਾਰਿਆਂ ਨੂੰ ਗ੍ਰਾਂਟਾਂ ਦੇ ਚੈੱਕ ਦਿੱਤੇ ਗਏ ਨੇ। ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਦੇਖੋ, ਇਹਨਾਂ ਦੇ ਕਾਰਨ ਹੀ ਸਾਡੇ ਪਿੰਡਾਂ ਵਿੱਚ ਜਿਹੜਾ ਮੇਰੇ ਪਿੰਡ ਦੀ ਗੱਲ ਲਾ ਲਓ ਵੀ 60-65 ਸਾਲਾਂ ਤੋਂ ਜਿਹੜੇ ਕੰਮ ਰਹਿੰਦੇ ਸੀ ਉਹ ਪਿੰਡ ਦੇ ਕੰਮ ਹੋਏ ਆ।
ਕਿਆ ਕਿਆ ਕੰਮ ਹੋ ਗਏ ਤੁਹਾਡੇ?
ਸਾਡੇ ਪਿੰਡ ਤੋਂ ਦੇਖੋ ਜੀ, ਸਾਡੇ ਇੱਕ ਪਿੰਡ ਤੋਂ ਸਾਡੇ ਤੋਂ ਬੀਬੀਪੁਰ ਨੂੰ ਰਾਹ ਜੁੜਦਾ ਸੀਗਾ ਜਿਹੜਾ 70-75 ਸਾਲ ਹੋ ਗਏ ਸੀ ਕੱਚਾ ਸੀਗਾ, ਉਹ ਮੰਤਰੀ ਸਾਹਿਬ ਦੀ ਕਿਰਪਾ ਨਾਲ ਤਿਆਰ ਹੋਇਆ। ਔਰ ਉਸ ਤੋਂ ਬਾਅਦ ਸਾਡੇ ਪਿੰਡ ਗਰਾਊਂਡ ਦੇਖੋ ਜੀ, ਗਰਾਊਂਡ ਬਣ ਰਿਹਾ। ਸਾਰੇ ਪਿੰਡਾਂ ਦੇ ਵਿੱਚ ਜਿਹੜੇ ਗਰਾਊਂਡ ਬਣ ਰਹੇ ਨੇ ਤੇ ਜਿਹੜੇ ਆਉਣ ਵਾਲੇ ਬੱਚੇ ਆ ਦੇਖੋ ਉਹਨਾਂ ਦਾ ਭਵਿੱਖ ਬਣੂਗਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ
Purshottam Kaushik, Samana।